ਗੁਰੂ ਘਰ ਵਿੱਚ ਪੰਜ ਪਿਆਰਿਆਂ ਦੀ ਸਾਜਨਾ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਸ਼ੁਰੂ ਹੋਈ ਦੱਸੀ ਜਾਂਦੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਪੰਜ ਪਿਆਰਿਆਂ ਦੇ ਨਾਮ ਇਤਿਹਾਸ ਨੇ ਨਹੀਂ ਸਾਂਭੇ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੀ ਪੰਜ ਪਿਆਰੇ ਸਨ, ਜਿਨ੍ਹਾਂ ਦੇ ਨਾਮ ਸਨ ਭਾਈ ਬਿਧੀ ਚੰਦ, ਭਾਈ ਜੇਠਾ, ਭਾਈ ਲੰਗਾ, ਭਾਈ ਪੁਰਾਣਾ ਅਤੇ ਭਾਈ ਪੈੜਾ ਜੀ। ਗੁਰੂ ਤੇਗ ਬਹਾਦਰ ਜੀ ਦੇ ਵੀ ਪੰਜ ਪਿਆਰੇ ਸਨ, ਭਾਈ ਮਤੀ ਦਾਸ, ਭਾਈ ਗੁਰਦਿੱਤਾ, ਭਾਈ ਦਿਆਲਾ, ਭਾਈ ਊਦਾ ਜੀ ਅਤੇ ਭਾਈ ਜੈਤਾ ਜੀ। ਇਸੇ ਲੀਹ ਨੂੰ ਅੱਗੇ ਤੋਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਅਤੇ ਬਾਅਦ ਵਿੱਚ ਗੁਰੂ ਸਾਹਿਬ ਜੀ ਨੇ ਉਹਨਾਂ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਛਕਾਇਆ ਅਤੇ ਉਸ ਤੋਂ ਬਾਅਦ ਉਹਨਾਂ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਜੀ ਨੇ ਫਿਰ ਆਪ ਉਹਨਾਂ ਕੋਲੋਂ ਅੰਮ੍ਰਿਤ ਛਕਿਆ। ਉਪਰੰਤ ਅੰਮ੍ਰਿਤ ਛਕਾਉਣ ਦਾ ਅਸਲ ਮਨੋਰਥ ਤਾਂ ਉਹ ਉਪਦੇਸ਼ ਹੀ ਸੀ ਜਿਸ ਦਾ ਸਿੱਖਾਂ ਨੇ ਪਾਲਣਾ ਕਰਨਾ ਸੀ। ਗੁਰੂ ਦਾ ਉਪਦੇਸ਼ ਧਾਰਨ ਕਰਕੇ ਹੀ ਸਿੱਖ ਗੁਰੂ ਕਾ ਸਿੱਖ ਬਣ ਸਕਦਾ ਹੈ। ਗੁਰੂ ਜੀ ਨੇ ਅੰਮ੍ਰਿਤਧਾਰੀ ਸਿੱਖ ਲਈ ਪਹਿਲਾਂ ਵਿਧਾਨ ਪੰਜ ਰਹਿਤਾਂ ਅਤੇ ਚਾਰ ਕੁਰਹਿਤਾਂ ਦਾ ਕੀਤਾ। ਪੰਜ ਰਹਿਤਾਂ ਨੂੰ ਪੰਜ ਕਕਾਰੀ ਰਹਿਤ ਕਹਿੰਦੇ ਹਨ। ਕੇਸ, ਕੰਘਾ, ਕੜਾ, ਕਛਹਿਰਾ ਅਤੇ ਕਿਰਪਾਨ ਧਾਰਨ ਕਰਨਾ ਹਰ ਅੰਮ੍ਰਿਤਧਾਰੀ ਸਿੱਖ ਲਈ ਲਾਜ਼ਮੀ ਹੈ। ਹਰ ਰਹਿਤ ਦੀ ਮਹੱਤਤਾ ਦਾ ਵਖਾਣ ਕਰਨਾ ਇੱਕ ਵੱਖਰੇ ਲੇਖ ਦਾ ਵਿਸ਼ਾ ਹੈ। ਚਾਰ ਕੁਰਹਿਤਾਂ ਹਰ ਸਿੱਖ ਲਈ ਵਿਵਰਜਿਤ ਹਨ। ਪਹਿਲੀ ਕੁਰਹਿਤ ਹੈ ਕੇਸ ਨਹੀਂ ਕਟਾਉਣੇ। ਕੇਸਾਂ ਦੀ ਬੇਅਦਬੀ ਕਰਨ ਵਾਲਾ ਸਿੱਖ ਪੂਰਨ ਸਿੱਖ ਨਹੀਂ ਰਹਿੰਦਾ। ਦੂਜੀ ਕੁਰਹਿਤ ਹੈ ਤਮਾਕੂ ਨਹੀਂ ਪੀਣਾ। ਤਮਾਕੂ 100 ਬਿਮਾਰੀਆਂ ਦੀ ਜੜ੍ਹ ਹੈ। ਅੱਜ ਸਾਰਾ ਸੰਸਾਰ ਤਮਾਕੂ ਦੇ ਜ਼ਹਿਰੀਲੇ ਅਸਰਾਂ ਹੇਠ ਜਾਗਰੂਕ ਹੋ ਰਿਹਾ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਦੂਰ ਅੰਦੇਸ਼ੀ ਹੈ ਕਿ ਉਹਨਾਂ ਨੇ ਅੱਜ ਤੋਂ 300 ਸਾਲ ਪਹਿਲਾਂ ਤਮਾਕੂ ਨੂੰ ਛੂਹਣ ਤੱਕ ਦੀ ਮਨਾਹੀ ਕਰ ਦਿੱਤੀ ਸੀ। ਤੀਜੀ ਕੁਰਹਿਤ ਅਨੁਸਾਰ ਕੁੱਠਾ ਮਾਸ, ਭਾਵ ਮੁਸਲਮਾਨੀ ਢੰਗ ਨਾਲ ਤਿਆਰ ਕੀਤਾ ਹੋਇਆ ਮਾਸ ਖਾਣ ਅਤੇ ਨਸ਼ਿਆਂ ਦੀ ਵਰਤੋਂ ਕਰਨ ਦੀ ਮਨਾਹੀ ਹੈ। ਚੌਥੀ ਕੁਰਹਿਤ ਹੈ ਪਰ ਇਸਤਰੀ ਗਮਨ, ਪਰਾਈ ਇਸਤਰੀ ਦਾ ਸੰਗ ਕਰਨ ਦੀ ਸਖਤ ਮਨਾਹੀ ਹੈ। ਚਰਿੱਤਰ ਤੋਂ ਡਿੱਗੀਆਂ ਕੌਮਾਂ ਛੇਤੀ ਹੀ ਆਪਣਾ ਠਾਠ ਗੌਰਵ ਗਵਾ ਬੈਠਦੀਆਂ ਹਨ। ਅੰਮ੍ਰਿਤ ਸੰਚਾਰ ਸਮੇਂ ਗੁਰੂ ਜੀ ਨੇ ਸਿੱਖਾਂ ਨੂੰ ਜੋ ਸਿੱਖਿਆ ਅਤੇ ਨਿਯਮਾਵਲੀ ਦਿੱਤੀ ਸੀ, ਉਹ ਵਿਦਵਾਨ ਸਿੱਖਾਂ ਲਈ ਇੱਕ ਚਹੇਤਾ ਵਿਸ਼ਾ ਬਣ ਗਈ।